ਹਾਏ ਦੋਸਤੋ, ਕੀ ਹਾਲ ਆ? ਬਲੌਗ ਵਲੂਗ ਤਾਂ ਚਲੋ ਆਪਾਂ ਕਾਹਦੇ ਆ, ਡਾਇਲੋਗ ਜੇ ਤਾਂ ਮੈਨੂੰ ਬਾਹਲੇ ਮਾਰਨੇ ਨਹੀਂ ਆਉਂਦੇ, ਪਰ ਇੱਕ ਗੱਲ ਮੈਂ ਸਪਸ਼ਟ ਕਰਨੀ ਹੈ, ਜ਼ਿੰਦਗੀ ਵਿੱਚ ਕਈ ਘਟਨਾਵਾਂ ਹੋ ਜਾਂਦੀਆਂ ਬੰਦੇ ਤੇ, ਕਹਿ ਲਓ ਵੀ ਜਾਣ ਬੁੱਝ ਕੇ ਨਹੀਂ ਕਰਦਾ, ਹੋ ਜਾਂਦੀਆਂ ਨੇ। ਪਿੱਛੇ ਕਈ ਮਹੀਨਿਆਂ ਤੋਂ ਜਾਣੀ ਕਹਿ ਲਓ ਬਈ ਮੈਂ ਇੱਕ ਬੰਦੇ ਨਾਲ ਦੋਸਤੀ ਕਰ ਲੈਂਦਾ, ਲੇਕਿਨ ਉਹ ਮੇਰੀ ਨਿਗਾਹ ਦੇ ਵਿੱਚ, ਮੇਰੇ ਸਾਹਮਣੇ ਉਹ ਬੰਦਾ ਕੋਈ ਗਲਤ ਕੰਮ ਨਹੀਂ ਕਰ ਰਿਹਾ ਹੁੰਦਾ, ਆਪਣਾ ਮਿਹਨਤ ਮਜ਼ਦੂਰੀ ਕਰਦਾ ਤੇ ਖਾਂਦਾ। ਉਸ ਤੋਂ ਪਹਿਲਾਂ ਜੋ ਕਰਦਾ ਹੋਵੇ ਉਹ ਮੈਂ ਨਹੀਂ ਕਹਿ ਸਕਦਾ, ਕਿਉਂਕਿ ਮੈਨੂੰ ਕਿਸੇ ਦੀ ਪਰਖ ਕਰਨ ਦੀ ਆਦਤ ਨਹੀਂ ਹੈ, ਨਾ ਮੈਂ ਕਿਸੇ ਦੇ ਔਗਣ ਦੇਖਦਾ, ਕਿਉਂਕਿ ਜਦੋਂ ਮਾਲਕ ਮੇਰੇ ਔਗਣ ਨਹੀਂ ਦੇਖਦਾ, ਸਾਨੂੰ ਔਗਣ ਹਾਰਿਆਂ ਨੂੰ ਬਖਸ਼ ਲੈਂਦਾ, ਫਿਰ ਵੀ ਆਪਣੀ ਦਇਆ ਕਰਦਾ, ਮਿਹਰ ਕਰਦਾ। ਅਸੀਂ ਕਿਉਂ ਕਿਸੇ ਦੇ ਔਗਣ ਪਰਖਣੇ ਆ, ਕਿਹੜੀਆਂ ਪਰਖਾਂ 'ਚ ਪੈਣਾ? ਮੈਂ ਕਿਹਾ ਵੀ ਮੇਰੇ ਸਾਹਮਣੇ ਉਹ ਬੰਦਾ ਨਹੀਂ ਗਲਤ ਕੰਮ ਕਰਦਾ ਕੋਈ, ਚਲੋ ਪਹਿਲਾਂ ਕਰਦਾ ਹੋਊ, ਜੋ ਕਰਦਾ ਹੋਊ, ਮੈਨੂੰ ਨਹੀਂ ਸੀ ਪਤਾ ਇਸ ਬਾਰੇ, ਨਾ ਹੀ ਮੈਂ ਇਹਨਾਂ ਚੱਕਰਾਂ 'ਚ ਪੈਂਦਾ। ਉਹ ਜਦੋਂ ਇੱਕ ਵਾਰੀ ਆਪਾਂ ਕਿਸੇ ਨੂੰ ਦੋਸਤ ਕਹਿ ਲਈਏ, ਦੋਸਤਾਂ ਦੇ ਔਗਣ ਨਹੀਂ ਪਰਖਦੇ, ਲੇਕਿਨ ਕਹਿ ਲਓ ਬਈ ਬੰਦੇ ਦੇ ਜਿਹੜੇ ਨਾ ਪਰਛਾਵਾਂ ਪਿਆ ਹੁੰਦਾ ਜਾਂ ਕਹਿ ਲਓ ਪ੍ਰਭਾਵ ਹੁੰਦਾ, ਉਹ ਬਾਹਲਾ ਹੁੰਦਾ ਕਈ ਵਾਰ ਕਰਮਾਂ ਦਾ ਪਿਆ ਹੋਇਆ, ਤੇ ਨਹੀਂ ਆਪਾਂ ਉਸ ਚੀਜ਼ ਨੂੰ ਬਦਲ ਸਕਦੇ। ਮਿੱਠ ਪਿਆਰ ਦੇ ਨਾਲ ਬਥੇਰਾ ਬੰਦਿਆਂ ਨੂੰ ਸਮਝਾਇਆ ਮੈਂ ਵੀ ਭਰਾਵਾ ਸਿੱਧੇ ਰਸਤੇ ਚੱਲ, ਵੀ ਇਹਨਾਂ ਚੀਜ਼ਾਂ ਦੇ ਵਿੱਚ ਕੁਝ ਨਹੀਂ ਹੈ। ਲੇਕਿਨ ਮੈਂ ਉਸਦੇ ਨਾਲ ਇੰਨੇ ਮਹੀਨੇ ਰਹਿ ਕੇ ਮੈਂ ਤਾਂ ਨਹੀਂ ਵਿਗੜਿਆ, ਮੈਨੂੰ ਮੇਰਾ ਮਾਲਕ ਖਿੱਚ ਲੈਂਦਾ, ਜਿਵੇਂ ਕਦੇ ਗਲਤ ਰਸਤੇ ਜਾਵਾਂ ਵੀ ਨਾ, ਮੈਨੂੰ ਖਿੱਚ ਕੇ ਬਾਹਰ ਫੇਰ ਕੱਢ ਲੈਂਦਾ। ਮੈਂ ਇਹੋ ਜਿਹੇ ਹਾਲਾਤਾਂ ਚੋਂ ਨਿਕਲ ਕੇ ਆਇਆ ਹੋਇਆ ਵੀ ਪੁੱਛੋ ਨਾ ਤੁਸੀਂ। ਤੇ ਜਿੱਥੋਂ ਲੋਕੀ ਮੁੜ ਕੇ ਨਹੀਂ ਆਉਂਦੇ, ਬਥੇਰੇ ਸਾਡੇ ਮੁਹੱਲਿਆਂ ਦੇ ਮੁੰਡੇ ਮਰੇ ਆ ਇਸ ਚੱਕਰਾਂ ਦੇ ਵਿੱਚ, ਲੇਕਿਨ ਨਹੀਂ, ਫਿਰ ਵੀ ਉਸ ਮਾਲਕ ਨੇ ਦਇਆ ਕਰੀ, ਮਿਹਰ ਕਰੀ, ਮੈਨੂੰ ਬਾਹਰ ਕੱਢ ਲਿਆਂਦਾ। ਲੇਕਿਨ ਹੁਣ ਜੇ ਗੱਲ ਕਰੀਏ ਵੀ ਉਹ ਬੰਦਾ ਕੋਈ ਹੁਣ ਚਲੋ ਦੋਸਤ ਬਣਾ ਹੀ ਲਿਆ ਆਪਾਂ ਕਿਸੇ ਨੂੰ, ਉਹ ਗਲਤ ਕੰਮ ਦੇ ਵਿੱਚ ਨਹੀਂ ਵੀ ਸੀ, ਕਿਸੇ ਕਾਰਨ ਉਹ ਪਹਿਲਾਂ ਵਾਲੇ ਰਸਤੇ ਤੇ ਚੱਲ ਕੇ ਖਤਮ ਹੋ ਜਾਂਦਾ। ਲੇਕਿਨ ਖਤਮ ਕਹਿ ਲਓ ਵੀ ਮੇਰੀ ਤਕਦੀਰ ਐਸੀ ਆ ਵੀ ਇਹ ਕਲੰਕ ਮੇਰਾ ਖਹਿੜਾ ਨਹੀਂ ਛੱਡਦੇ, ਮਾਲਕ ਧੋ ਦਿੰਦਾ, ਲੇਕਿਨ ਇਹ ਮੇਰੇ ਨਾਲ ਨਾਲ ਚੱਲਦੇ ਆ। ਕਹਿ ਲਓ ਵੀ ਪਿਛਲੇ ਕਰਮਾਂ ਦਾ ਹਿਸਾਬ ਵੀ ਦੇਣਾ ਪੈਂਦਾ। ਉਹ ਬੰਦਾ ਕੋਈ ਜਾਂਦਾ ਜਾਂਦਾ ਹੀ ਮੇਰੇ ਸਿਰ ਤੇ ਕਲੰਕ ਲਾ ਗਿਆ, ਲੇਕਿਨ ਹੁਣ ਮੈਂ ਕੀ ਕਰਾਂ? ਹੁਣ ਲੋਕੀ ਤਾਂ ਕਹਿੰਦੇ ਆ ਵੀ ਤੂੰ ਗੁਨੇਗਾਰ ਆ, ਪਰ ਮੈਨੂੰ ਪਤਾ ਵੀ ਜਿਹਨੂੰ ਇੱਕ ਵਾਰ ਮੈਂ ਦੋਸਤ ਕਹਿਤਾ ਨਾ, ਉਹਦਾ ਮੈਂ ਮਾੜਾ ਨਹੀਂ ਸੋਚ ਸਕਦਾ, ਕਿਉਂਕਿ ਮੇਰੇ ਖੂਨ ਦੇ ਵਿੱਚ ਹੀ ਨਹੀਂ ਹੈ ਇਸ ਚੀਜ਼, ਨਾ ਹੀ ਮੇਰਾ ਗੁਰੂ ਦੱਸਦਾ ਕੋਈ। ਠੀਕ ਆ, ਮੈਂ ਆਪਣੇ ਗੁਰੂ ਦੇ ਦੱਸੇ ਹੋਏ ਜੋ ਜੁਗਤੀ ਦੱਸਦੇ ਆ, ਜੋ ਕਰਦੇ ਆ, ਕਹਿੰਦੇ ਆ, ਅਸੀਂ ਉਹ ਨਹੀਂ ਕਰਦੇ, ਲੇਕਿਨ ਅਸੀਂ ਉਹਨਾਂ ਦੇ ਬਚਨਾਂ ਤੇ ਤਾਂ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕਮ ਸੇ ਕਮ ਜੇ ਗੱਲ ਸਹੀ ਨਹੀਂ ਕਰ ਸਕਦੇ, ਗਲਤ ਵੀ ਨਾ ਕਰੀਏ। ਉਹ ਤਾਂ ਆਪ ਕਹਿੰਦੇ ਆ ਵੀ ਕਿਸੇ ਦੀਆਂ ਪਰਖਾਂ ਦੇ ਵਿੱਚ ਨਾ ਪਵੋ। ਪਰ ਹੁਣ ਕੀ ਕਰਾਂ ਮੈਂ, ਦੁਨੀਆ ਤਾਂ ਇਹ ਚੀਜ਼ ਦੇਖਦੀ ਆ, ਉਹ ਬੰਦਾ ਮੇਰੇ ਕਹੇ ਤੇ ਵੀ ਨਹੀਂ ਸੁਧਰਿਆ, ਜਾਂਦਾ ਜਾਂਦਾ ਹੀ ਮੈਨੂੰ ਕਲੰਕ ਲਾ ਗਿਆ। ਆਪ ਤਾਂ ਚਲਿਆ ਗਿਆ, ਹੁਣ ਦੁਨੀਆ ਮੇਰੇ ਤੇ ਸਵਾਲ ਕਰਦੀ ਆ ਵੀ ਉਹ ਬੰਦਾ ਤੇਰਾ ਦੋਸਤ ਸੀ, ਉਹ ਇਦਾਂ ਦਾ ਸੀ, ਤੂੰ ਵੀ ਇਦਾਂ ਦਾ ਹੀ ਹੋਏਗਾ। ਪਰ ਮੈਂ ਕਿਸੇ ਨੂੰ ਦੇਖੋ ਸਰਟੀਫਿਕੇਟ ਤਾਂ ਦੇ ਨਹੀਂ ਸਕਦਾ ਆਪਣਾ, ਨਾ ਹੀ ਮੈਂ ਕਿਸੇ ਨੂੰ ਸਫਾਈ ਦੇਣ ਦੀ ਕੋਸ਼ਿਸ਼ ਕਰਦਾ। ਮੈਂ ਤਾਂ ਇੱਕ ਗੱਲ ਜਾਣਦਾ ਵੀ ਜੇ ਮਾਲਕ ਸਾਡੇ ਔਗਣ ਬਖਸ਼ਦਾ, ਅਸੀਂ ਕਿਸੇ ਦੇ ਔਗਣ ਨਾ ਪਰਖੀਏ। ਠੀਕ ਆ, ਕੋਈ ਯਾਰ ਦੋਸਤ ਬਣਦੇ ਆ, ਐਸੇ ਦੁਨੀਆ ਦੇ ਵਿੱਚ ਆਉਂਦੇ ਨੇ, ਚੰਗੇ ਵੀ ਆਉਂਦੇ ਆ, ਮਾੜੇ ਵੀ ਆਉਂਦੇ ਆ, ਪਰ ਮੈਂ ਕਿਸੇ ਦੀ ਪਰਖ ਨਹੀਂ ਕਰਦਾ ਹੈਗਾ। ਦੁਨੀਆ ਪਰਖ ਦੇ ਵਿੱਚ ਪੈ ਜਾਂਦੀ ਹੈ, ਪਰ ਮੈਨੂੰ ਨਹੀਂ, ਮੈਂ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਪੈਂਦਾ। ਬਾਕੀ ਭਰਾਵੋ, ਜਿਹੜਾ ਕਲੰਕ ਮੱਥੇ ਲਾ ਕੇ ਚਲਾ ਜਾਂਦਾ ਨਾ ਕੋਈ, ਉਹ ਲਹਿੰਦਾ ਨਹੀਂ। ਚਲੋ ਅੱਗੇ ਤੋਂ ਮਾਲਕ ਦਇਆ ਕਰੇ, ਆਪ ਸਹਾਈ ਹੋਵੇ, ਕੋਈ ਇਹੋ ਜਿਹਾ ਮਿੱਤਰ ਦੋਸਤ ਨਾ ਬਣੇ ਜਿਹੜਾ ਮੇਰੇ ਮੱਥੇ ਬਦਨਾਮੀ ਦਾ ਦਾਗ ਲੱਗ ਜਾਵੇ। ਤੇ ਇਹੀ ਸੀ। ਪਰ ਮੈਨੂੰ ਅੱਜ ਵੀ ਹੁਣ ਵੀ ਲੋਕ ਕਹਿ ਦਿੰਦੇ ਆ ਪਿੰਡ ਦੇ ਵੀ ਤੂੰ ਵੀ ਯਾਰ ਇਹੋ ਜਿਹਾ ਹੀ ਹੋਏਗਾ, ਪਰ ਮੇਰਾ ਮਨ ਬਹੁਤ ਦੁਖਦਾ, ਅੰਦਰ ਤੱਕ ਦੁਖੀ ਹੁੰਦਾ ਇਸ ਚੀਜ਼ ਤੋਂ। ਯਾਰ ਠੀਕ ਆ, ਉਹ ਬੰਦਾ ਦਿਹਾੜੀ ਮਜ਼ਦੂਰੀ ਕਰਦਾ ਸੀ ਪਹਿਲਾਂ, ਜੋ ਕਰਦਾ ਹੁਣ ਮੈਨੂੰ ਨਹੀਂ ਪਤਾ ਕੀ ਕਰਦਾ ਸੀ, ਮੇਰੇ ਸਾਹਮਣੇ ਉਹਦੇ ਕਦੇ ਵੀ ਗਲਤ ਨਹੀਂ ਕਰਿਆ। ਪਹਿਲਾਂ ਜੋ ਕਰਦਾ ਸੀ ਠੀਕ ਆ ਕਰਦਾ ਹੁਣ, ਮੈਨੂੰ ਕਿਸੇ ਦੀ ਪਰਖ ਕਰਨ ਦੀ ਅਥਾਰਟੀ ਨਹੀਂ ਹੈ ਮੈਂ ਕਿਸੇ ਦੇ ਔਗਣ ਦੇਖਾਂ। ਬਾਕੀ ਮੈਂ ਸਾਰਿਆਂ ਤੋਂ ਮਾਫੀ ਵੀ ਮੰਗਦਾ ਵੀ ਕਿਸੇ ਦਾ ਦਿਲ ਦੁਖਾਇਆ ਗਿਆ ਹੋਵੇ, ਪਰ ਮੈਂ ਜਾਣ ਬੁੱਝ ਕੇ ਕਿਸੇ ਦਾ ਦਿਲ ਨਹੀਂ ਦੁਖਾਉਂਦਾ। ਮੈਨੂੰ ਸਿਰਫ ਇਹ ਆ ਵੀ ਮੈਨੂੰ ਮੇਰੀ ਮਿਹਨਤ ਕਰਨ ਤੋਂ, ਮਿਹਨਤ ਕਰਕੇ ਖਾਣ ਵਾਲਾ ਬੰਦਾ, ਮੈਨੂੰ ਮਿਹਨਤ ਕਰਨ ਦੇ ਵਿੱਚ ਹੀ ਆ। ਮੈਂ ਜੇ ਮਿਹਨਤ ਨਹੀਂ ਕਰੂੰਗਾ, ਮੰਗ ਕੇ ਖਾਊਂਗਾ, ਮੰਗ ਕੇ ਖਾਣਾ ਦੇ ਨਾਲੋਂ ਤਾਂ ਮਰਿਆ ਠੀਕ ਹੈ। ਇਸ ਕਰਕੇ ਦੋਸਤ ਬਣਾਓ ਭਰਾਵੋ, ਤੇ ਜੇ ਦੋਸਤ ਕਿਸੇ ਨੂੰ ਕਹਿ ਤਾ ਤੇ ਔਗਣ ਨਾ ਪਰਖੋ ਉਹਦੇ। ਜੇ ਕੋਈ ਕਿਸੇ ਨੂੰ ਦੋਸਤ ਬਣਾ ਲਿਆ ਤੇ ਉਹਦੇ ਸਿਰ ਚੜ੍ਹ ਕੇ ਨਾ ਮਰੋ ਕਦੇ, ਸਿਰ ਚੜ੍ਹ ਕੇ ਨਾ ਮਰੋ। ਕਮ ਸੇ ਕਮ ਉਹ ਬੰਦੇ ਦੀ ਇੱਜ਼ਤ ਤਾਂ ਰੱਖੋ ਵੀ ਹਾਂ ਇਹਨੇ ਮੈਨੂੰ ਦੋਸਤ ਕਿਹਾ, ਮੈਂ ਇਹਦੀ ਇੱਜ਼ਤ ਰੱਖਾਂ। ਤੇ ਚਲੋ ਆਹੀ ਗੱਲ ਸੀ ਤੁਹਾਡੇ ਨਾਲ। ਬਲੌਗਾਂ ਬਲੂਗਾਂ ਦਾ ਤਾਂ ਮੈਨੂੰ ਨਹੀਂ ਇਹ ਡਾਇਲੋਗ ਜਾਂਦੇ, ਪਹਿਲਾ ਬਲੌਗ, ਦੂਜਾ ਬਲੌਗ, ਇਹ ਭਰਾਵਾ ਉੱਚਾ ਜਿਹਾ ਗਿੱਚੀ ਕਰਕੇ ਬੋਲਣ ਵਾਲੇ ਬੋਲੀ ਜਾਂਦੇ ਨੇ। ਚਲੋ ਧੰਨਵਾਦ।